SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਲੈ ਕੇ ਮੈਂ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ। ਗੱਲਬਾਤ ਕਰਾਂਗੇ ਹਰ ਰੋਜ਼ ਦੀ ਤਰ੍ਹਾਂ ਹੀ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਉਸ ਮੁੱਦੇ ਦੀ ਜਿਹੜਾ ਮੁੱਦਾ ਇਸ ਵੇਲੇ ਬਹੁਤ ਜ਼ਿਆਦਾ ਭਖਿਆ ਹੋਇਆ ਹੈ, ਸੁਰਖੀਆਂ ਦੇ ਵਿੱਚ ਹੈ ਤੇ ਹਰ ਕੋਈ ਇਸ ਮੁੱਦੇ ਦੇ ਬਾਬਤ ਗੱਲ ਕਰ ਰਿਹਾ ਹੈ। ਮੈਂ ਗੱਲ ਕਰ ਰਹੀ ਹਾਂ ਜੀ ਪਿੰਕੀ ਧਾਲੀਵਾਲ ਤੇ ਸੁਨੰਦਾ ਸ਼ਰਮਾ ਹੋਰਾਂ ਦੇ ਵਿਚਾਲੇ ਜਿਹੜਾ ਵਿਵਾਦ ਖੜਾ ਹੋ ਗਿਆ ਉਸ ਬਾਬਤ। ਪਰ ਪਿੰਕੀ ਧਾਲੀਵਾਲ ਹੋਰਾਂ ਨੂੰ ਹਾਈ ਕੋਰਟ ਤੋਂ ਰਾਹਤ ਮਿਲ ਗਈ ਹੈ ਜੀ।
ਦੇਖੋ ਹਰਮਨ ਜੀ, ਮੈਂ ਲੰਘੇ ਕੱਲ ਵੀ SadeAala Radio ਦੇ ਉੱਤੇ ਇਹ ਗੱਲ ਕਹੀ ਸੀ ਕਿ ਕਲਾਕਾਰਾਂ ਦੇ ਆਪਸ ਦੇ ਵਿੱਚ ਵਿਵਾਦ ਪੈਦਾ ਹੋਣੇ ਤੇ ਕਲਾਕਾਰਾਂ ਦਾ ਆਪਸ ਦੇ ਵਿੱਚ ਲੜ ਪੈਣਾ ਤੇ ਕਦੇ ਕਿਸੇ ਦੀ ਜੋੜੀ ਟੁੱਟ ਜਾਣੀ ਤੇ ਕਦੇ ਕਿਸੇ ਦੇ ਵੱਲੋਂ ਕਿਸੇ ਦੇ ਉੱਤੇ ਪੈਸਿਆਂ ਦਾ ਦੋਸ਼ ਲਾ ਦੇਣਾ, ਇਹ ਕੋਈ ਨਵੀਂ ਗੱਲ ਤਾਂ ਹੈ ਨਹੀਂ। ਲੋਕਾਂ ਦਾ ਇੰਟਰਸਟ ਹਰ ਉਸ ਬੰਦੇ ਦੇ ਨਿੱਜੀ ਮਸਲੇ ਦੇ ਵੱਲ ਹੁੰਦਾ ਜਿਹੜੇ ਬੰਦੇ ਦਾ ਕਿਸੇ ਖੇਤਰ ਦੇ ਵਿੱਚ ਨਾਂ ਹੋਵੇ। ਹੁਣ ਨਾ ਤਾਂ ਲੋਕਾਂ ਨੂੰ ਇਹ ਪਤਾ ਵੀ ਸੁਨੰਦਾ ਝੂਠੀ ਜਾਂ ਸੱਚੀ ਹੈ, ਨਾ ਲੋਕਾਂ ਨੂੰ ਪਿੰਕੀ ਬਾਰੇ ਪਤਾ। ਕਈ ਪਿੰਕੀ ਨੂੰ ਗਾਲਾਂ ਕੱਢੀ ਜਾਂਦੇ, ਕਈ ਸੁਨੰਦਾ ਨੂੰ ਕੱਢੀ ਜਾਂਦੇ। ਲੋਕ ਥਾਲੀ 'ਚ ਪਏ ਬੈਂਗਣ ਵਰਗੇ ਹੁੰਦੇ ਆ, ਕਦੇ ਖੱਬੇ ਨੂੰ ਹੋ ਜਾਂਦੇ, ਕਦੇ ਸੱਜੇ ਨੂੰ ਹੁੰਦੇ। ਲੋਕਾਂ ਨੂੰ ਪਤਾ ਪੁਤਾ ਕਿਸੇ ਗੱਲ ਦਾ ਹੁੰਦਾ ਨਹੀਂਗਾ। ਪਰ ਲੰਘੇ ਕੱਲ ਹਾਈ ਕੋਰਟ ਦੇ ਵੱਲੋਂ ਪਿੰਕੀ ਧਾਲੀਵਾਲ ਪ੍ਰੋਡਿਊਸਰ ਨੂੰ ਰਾਹਤ ਦਿੱਤੀ ਗਈ ਆ। ਉਹਨੂੰ ਗ੍ਰਿਫਤਾਰ ਕਰਨ ਦੇ ਤਰੀਕੇ ਦੇ ਉੱਤੇ ਸਵਾਲ ਖੜੇ ਕੀਤੇ ਆ ਵੀ ਭਾਈ ਪਿੰਕੀ ਨੂੰ ਗ੍ਰਿਫਤਾਰ ਕਰਨ ਦਾ ਤਰੀਕਾ ਗਲਤ ਆ ਤੇ ਉਹਦੀ ਰਿਹਾਈ ਕਰ ਦਿੱਤੀ ਗਈ ਆ। ਦੂਜੀ ਗੱਲ ਇਹ ਹੈ ਜੀ ਕਿ ਹੁਣ ਲੋਕ ਆ ਜਿਹੜੇ ਦੋ ਧੜਿਆਂ ਦੇ ਵਿੱਚ ਆ ਤੇ ਕਈ ਲੋਕ ਇਹ ਗੱਲ ਕਹਿੰਦੇ ਵੀ ਸੁਨੰਦਾ ਨਾਲ ਧੱਕਾ ਹੋਇਆ, ਕਈ ਲੋਕ ਕਹਿੰਦੇ ਵੀ ਔਰਤ ਹੋਣ ਕਰਕੇ ਉਹਦੀ ਚੱਲ ਗਈ ਤੇ ਪਿੰਕੀ ਨਾਲ ਧੱਕਾ ਹੋਇਆ। ਸੌ ਹੱਥ ਰੱਸਾ ਸਿਰੇ ਤੇ ਗੰਢ। ਇਹ ਗੱਲ ਵੀ ਹੁਣ ਕਦੇ ਸ਼੍ਰੀ ਬਰਾੜ, ਕਦੇ ਕੋਈ ਕਲਾਕਾਰ, ਕਦੇ ਕੋਈ ਕਲਾਕਾਰ, ਕੋਈ ਕਹਿੰਦਾ ਜੀ ਮੇਰੇ ਨਾਲ ਵੀ ਸ਼ੋਸ਼ਣ ਹੋਇਆ, ਕੋਈ ਕਹਿੰਦਾ ਮੇਰੇ ਨਾਲ ਵੀ ਧੱਕਾ ਹੋਇਆ, ਕੋਈ ਕਹਿੰਦਾ ਮੈਨੂੰ ਦਬਾ ਕੇ ਰੱਖਿਆ ਗਿਆ, ਕੋਈ ਕਹਿੰਦਾ ਮੈਨੂੰ ਦਬਾ ਕੇ ਰੱਖਿਆ ਗਿਆ। ਅਸਲ ਦੇ ਵਿੱਚ ਗੱਲ ਇਹ ਆ ਕਿ ਕਲਾਕਾਰ ਵੀ ਕੁਝ ਥਾਵਾਂ ਤੇ ਗਲਤ ਆ ਤੇ ਕੁਝ ਕੁ ਥਾਵਾਂ ਦੇ ਉੱਤੇ ਪ੍ਰੋਡਿਊਸਰ ਵੀ ਗਲਤ ਹੁੰਦੇ ਆ। ਜਦੋਂ ਕਲਾਕਾਰ ਦੇ ਗੀਤ ਰਿਕਾਰਡ ਨਹੀਂ ਹੁੰਦੇ, ਉਦੋਂ ਮੈਨੂੰ ਪਤਾ ਚੰਗੀ ਤਰ੍ਹਾਂ ਵੀ ਕਲਾਕਾਰਾਂ ਦਾ ਵੱਡਾ ਹਿੱਸਾ ਇਹ ਗੱਲ ਕਹਿੰਦਾ ਹੁੰਦਾ ਜੀ ਕਿ ਸਾਨੂੰ ਭਾਵੇਂ ਬਾਉਂਡ ਕਰ ਲਓ, ਸਾਡੇ ਉੱਤੇ ਕੋਈ ਪੈਸੇ ਲਾ ਦੇਵੇ, ਸਾਡਾ ਕੰਮ ਚੱਲ ਜੇ ਇੱਕ ਵਾਰ। ਜਿਹੜਾ ਬੰਦਾ ਪੈਸੇ ਲਾਉਂਦਾ ਫਿਰ ਬਈ ਉਹਨੇ ਨਿਚੋੜਨਾ ਵੀ ਬਹੁਤ ਹੁੰਦਾ। ਜੇ ਆਪਾਂ ਨੂੰ ਲੱਗਦਾ ਜੀ ਕਿ ਭਾਈ ਸਾਨੂੰ ਇਉਂ ਕਿਵੇਂ ਕੋਈ ਨਿਚੋੜ ਸਕਦਾ, ਹਾਲਾਂਕਿ ਮੈਂ ਇਸ ਗੱਲ ਦੇ ਹੱਕ ਦੇ ਵਿੱਚ ਨਹੀਂ ਵੀ ਕਿਸੇ ਨੂੰ ਲੋੜੋਂ ਵੱਧ ਨਿਚੋੜੀ ਜਾਈਏ, ਗਲਤ ਗੱਲ ਆ। ਪਰ ਗੱਲ ਇਹ ਜੀ ਕਿ ਆਪਾਂ ਪਹਿਲਾਂ ਸਰੈਂਡਰ ਕਰਕੇ ਆਉਂਦੇ ਆ, ਬਾਅਦ ਵਿੱਚ ਆਪਾਂ ਸ਼ਰਤਾਂ ਤਹਿਤ ਚੱਲਦੇ ਆ। ਪਰ ਜਿਹੜਾ ਪ੍ਰੋਡਿਊਸਰ ਆ ਉਹਨੇ ਬਹੁਤ ਕੁਝ ਕਮਾਉਣਾ ਵੀ ਹੈ ਜੇਕਰ ਉਹਨੇ ਗਵਾਇਆ, ਤੇ ਇਸ ਖੇਤਰ ਦੇ ਵਿੱਚ 95% ਗਵਾਇਆ ਹੀ ਜਾਂਦਾ। ਮੈਂ ਇਹੋ ਜਿਹੇ ਸੈਂਕੜੇ ਪ੍ਰੋਡਿਊਸਰਾਂ ਨੂੰ ਜਾਣਦਾ, ਕਿਸੇ ਦਾ 20 ਲੱਖ, ਕਿਸੇ ਦਾ 2 ਕਰੋੜ, ਕਿਸੇ ਦਾ 5 ਕਰੋੜ, ਕਿਸੇ ਦਾ 1 ਕਰੋੜ ਗਵਾਚਿਆ, ਉਹਨਾਂ ਨੂੰ ਮੁੜ ਕੇ ਅੱਧੇ ਵੀ ਨਹੀਂ ਆਏ, ਅੱਧੇ ਛੱਡੋ 10 ਪੈਸੇ ਵੀ ਨਹੀਂ ਆਏ ਉਹਦੇ ਵਿੱਚੋਂ। ਪਰ ਕਈਆਂ ਦੇ ਲੱਗ ਵੀ ਗਿਆ, ਸੂਤ ਵੀ ਲੱਗ ਗਿਆ। ਤੇ ਸੁਨੰਦਾ ਸ਼ਰਮਾ ਦਾ ਗਾਇਕੀ ਦੇ ਵਿੱਚ ਸੂਤ ਲੱਗਿਆ ਮੈਂ ਮੰਨਦਾ, ਕਿਉਂਕਿ ਉਹਦੇ ਨਾਲੋਂ ਬਹੁਤ ਸਾਰੀਆਂ ਚੰਗੀਆਂ ਗਾਇਕਾਵਾਂ ਵੀ ਹੈਗੀਆਂ, ਬਹੁਤ ਸਾਰੇ ਸੁਰੀਲੇ ਗਾਇਕ ਵੀ ਆ, ਪਰ ਉਹਨੂੰ ਮੌਕਾ ਮਿਲਿਆ। ਹੁਣ ਉਹਦੀ ਜਦੋਂ ਵਿਗੜੀ ਆ ਤਾਂ ਉਹਦੀਆਂ ਪੁਰਾਣੀਆਂ ਵੀਡੀਓ ਵਾਇਰਲ ਹੋ ਰਹੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਦੇ ਵਿੱਚ ਉਹ ਕਹਿ ਰਹੀ ਜੀ ਕਿ ਮੈਂ ਤਾਂ ਉਹਨਾਂ ਦੇ ਪਰਿਵਾਰ ਦਾ ਮੈਂਬਰ ਬਣ ਕੇ ਰਹੀ ਹਾਂ, ਮੈਂ ਇਹਨਾਂ ਟੱਬਰ ਨੂੰ ਬਹੁਤ ਤੰਗ ਕੀਤਾ, ਇਹ ਮੇਰੇ ਮੰਮੀ ਪਾਪਾ ਬਣ ਕੇ ਰਹੇ ਆ, ਪਿੰਕੀ ਤੇ ਉਹਦੀ ਘਰਵਾਲੀ, ਇਸ ਤਰੀਕੇ ਦੀਆਂ ਗੱਲਾਂ। ਜਦੋਂ ਹੁਣ ਪੈਸਿਆਂ ਦੀ ਗੱਲ ਆ ਗਈ, ਮਤਭੇਦ ਪੈਦਾ ਹੋ ਗਏ, ਤੇ ਫਿਰ ਭਾਈ ਇਹ ਵੀ ਗੱਲ ਆ ਗਈ ਮੇਰਾ 250 ਕਰੋੜ ਰੁਪਇਆ ਨੱਪ ਲਿਆ। 250 ਕਰੋੜ ਨੂੰ ਇੱਥੇ ਕੋਈ ਸਲਮਾਨ ਖਾਨ ਦੀ ਫਿਲਮ ਥੋੜ੍ਹੀ ਆਈ ਆ। ਜੇ 250 ਕਰੋੜ ਰੁਪਈਆ ਤੁਸੀਂ ਕਮਾਇਆ, ਤੁਹਾਡਾ ਉਹਨਾਂ ਨੇ ਰੱਖ ਲਿਆ, ਮਤਲਬ ਇਹ ਵੀ ਕਮਾਇਆ ਤਾਂ ਕਈ ਸੌ ਹੋਰ ਕਰੋੜ ਵੀ ਹੋਊਗਾ, ਤੇ ਤੁਸੀਂ ਭਾਈ ਅੱਜ ਤੋਂ ਬਾਅਦ ਇੰਨੇ ਕਮਾ ਕੇ ਦਿਖਾ ਦਿਓ। ਫਿਰ ਅਗਲਾ ਸਵਾਲ ਇਹ ਆ, ਦੇਖੋ ਗੱਲ ਵੀ ਮੰਡੀ ਛੋਟੀ ਜਿਹੀ ਆ, ਇਸ ਮੰਡੀ ਦੇ ਵਿੱਚ ਹੀ ਪਿੰਕੀ ਨੇ ਵਿਚਰਨਾ, ਇਸ ਮੰਡੀ ਦੇ ਵਿੱਚ ਹੀ ਤੇ ਸੁਨੰਦਾ ਨੇ ਵਿਚਰਨਾ। ਜਿਹੜੇ ਤੁਹਾਡੇ ਆਪਸੀ ਮਸਲੇ ਆ ਉਹ ਮਿਲ ਬੈਠ ਕੇ ਹੱਲ ਕਰਨ ਵਾਲੇ ਹੁੰਦੇ ਆ, ਨਾ ਕਿ ਇਹ ਖੌਰੂ ਪਾਉਣ ਵਾਲੇ। ਤੇ ਮੈਂ ਅੱਜ ਤੱਕ ਜਿਹੜੇ ਜਿਹੜੇ ਵੀ ਗਾਇਕਾਂ ਨੂੰ ਇਸ ਤਰੀਕੇ ਦੇ ਪਰਸਨਲ ਵਿਵਾਦਾਂ ਦੇ ਵਿੱਚ ਪੈਂਦੇ ਵੇਖਿਆ, ਭਾਵੇਂ ਉਹ ਟੱਬਰ ਦਾ ਕਾਰਨ ਹੋਵੇ, ਭਾਵੇਂ ਕੰਪਨੀਆਂ ਦਾ ਕਾਰਨ ਹੋਵੇ, ਜਦੋਂ ਤੁਸੀਂ ਇੱਦਾਂ ਆਪਣੇ ਆਪ ਨੂੰ ਉਛਾਲ ਲੈਂਦੇ ਆ, ਉਸ ਤੋਂ ਬਾਅਦ ਫਿਰ ਤੁਹਾਨੂੰ ਕੰਮ ਦੇ ਮੌਕੇ ਘਟਦੇ ਆ, ਵਾਧੇ ਨਹੀਂ ਮੈਂ ਕਦੇ ਵੇਖੇ ਇਸ ਤਰੀਕੇ ਨਾਲ। ਦੇਖੋ ਲੋਕਾਂ ਨੂੰ ਤਾਂ ਸਵਾਦ ਚਾਹੀਦਾ, ਉਹ ਭਾਵੇਂ ਗਾਣੇ ਰਾਹੀਂ ਆਵੇ, ਭਾਵੇਂ ਰੀਲਾਂ ਰਾਹੀਂ ਆਵੇ, ਭਾਵੇਂ ਫਿਲਮ ਰਾਹੀਂ ਆਵੇ ਤੇ ਭਾਵੇਂ ਵਿਵਾਦਾਂ ਰਾਹੀਂ ਆਵੇ। ਲੋਕ ਤਾਂ ਆਪਦਾ ਘਰ ਪੂਰਾ ਕਰੀ ਜਾਂਦੇ ਆ, ਪਰ ਤੁਸੀਂ ਇਹ ਦੇਖੋ ਵੀ ਤੁਹਾਡੇ ਉੱਤੇ ਇਨਵੈਸਟਮੈਂਟ ਕਰਨ ਵਾਲੇ ਹੋਰ ਕਿੰਨੇ ਕੁ ਆ, ਤੇ ਜਿਹੜੇ ਇਨਵੈਸਟਮੈਂਟ ਕਰਦੇ ਰਹੇ ਹੁਣ ਤੱਕ ਉਹ ਕਿੰਨੇ ਕੁ ਉਤਸ਼ਾਹ ਦੇ ਵਿੱਚ ਆ ਜਾਂ ਉਹ ਕਿੰਨੇ ਕੁ ਪਿੱਛੇ ਹਟ ਗਏ ਆ। ਮੈਨੂੰ ਲੱਗਦਾ ਵੀ ਜਦੋਂ ਸੰਗੀਤ ਖੇਤਰ ਦੇ ਵਿੱਚ ਇਹੋ ਜਿਹੇ ਵਿਵਾਦ ਪੈਦਾ ਹੁੰਦੇ ਆ ਤਾਂ ਗਾਇਕਾਂ ਦਾ, ਜਿਹੜੇ ਕਿ ਭਵਿੱਖ ਦੇ ਗਾਇਕ ਆ, ਉਹਨਾਂ ਦਾ ਭਵਿੱਖ ਵੀ ਪ੍ਰਭਾਵਿਤ ਹੁੰਦਾ, ਕਈ ਪ੍ਰੋਡਿਊਸਰਾਂ ਦਾ ਵੀ ਹੁੰਦਾ। ਹੁਣ ਆਉਂਦੇ ਸਮੇਂ ਦੇ ਵਿੱਚ ਹੋ ਸਕਦਾ ਕੋਈ ਪ੍ਰੋਡਿਊਸਰ ਕਿਸੇ ਨਵੇਂ ਤੇ ਪੈਸੇ ਨਾ ਲਾਵੇ, ਇਹ ਵੀ ਹੋ ਸਕਦਾ ਕੋਈ ਨਵਾਂ ਕਿਸੇ ਦੇ ਕੋਲੇ ਜਾਣਾ ਹੀ ਨਾ ਚਾਹਵੇ, ਇਹੋ ਜਿਹੀਆਂ ਕਈ ਗੱਲਾਂ ਹੋ ਸਕਦੀਆਂ ਜੀ।
ਜੀ ਬਿਲਕੁਲ, ਇਹ ਤਾਂ ਚਲੋ ਸਮੇਂ ਨੇ ਤੈਅ ਕਰਨਾ ਹੈ ਕੌਣ ਸੱਚਾ ਹੈ ਕੌਣ ਝੂਠਾ ਹੈ। ਲੋਕਾਂ ਨੂੰ ਵੀ ਕਿਸੇ ਇੱਕ ਧਿਰ ਦਾ ਹੋ ਕੇ ਨਹੀਂ ਵਿਚਰਨਾ ਚਾਹੀਦਾ। ਖੈਰ ਅੱਗੇ ਵਧਦੇ ਹਾਂ ਟਹਿਣਾ ਸਾਹਿਬ, ਇਸ ਵੇਲੇ SUKHPAL KHEHIRA ਹੋਰਾਂ ਨੂੰ ਲੈ ਕੇ ਵੀ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸਿਆਸਤ ਦੇ ਵਿੱਚ ਵੀ ਪੂਰੀ ਤਰ੍ਹਾਂ ਦੇ ਨਾਲ ਇਹ ਮੁੱਦਾ ਜਿਹੜਾ ਉਛਾਇਆ ਹੋਇਆ ਹੈ। SUKHPAL KHEHIRA ਦੇ ਉੱਪਰ ਕਾਰਵਾਈ ਹੋ ਗਈ ਹੈ ਜੀ, ਜਾਇਦਾਦ ਜਿਹੜੀ ਉਹ ਅਟੈਚ ਕਰ ਦਿੱਤੀ ਗਈ ਹੈ ਈਡੀ ਦੇ ਵੱਲੋਂ।
ਬਿਲਕੁਲ ਜੀ ਬਿਲਕੁਲ, ਚੰਡੀਗੜ੍ਹ ਦੇ ਵਿੱਚ ਨਾ ਇਹਨਾਂ ਦੀ ਸੈਕਟਰ 5 ਦੇ ਵਿੱਚ ਕੋਠੀ ਆ ਤੇ ਉਸ ਕੋਠੀ ਨੂੰ ਅਟੈਚ ਕਰ ਦਿੱਤਾ ਗਿਆ। 3 ਕਰੋੜ ਤੇ ਕੁਝ ਲੱਖ ਰੁਪਈਏ ਦੀ ਕੋਠੀ ਦੀ ਅਟੈਚਮੈਂਟ ਕੀਤੀ ਗਈ ਆ। ਤੇ ਇਸ ਗੱਲ ਦੇ ਉੱਤੇ ਲੰਘੇ ਕੱਲ੍ਹ ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਕਿਹਾ ਕਿ ਬੀਜੇਪੀ ਦੇ ਵੱਲੋਂ ਆਪਣੇ ਵਿਰੋਧੀਆਂ ਦੇ ਖਿਲਾਫ ਏਜੰਸੀਆਂ ਨੂੰ ਵਰਤਿਆ ਜਾਂਦਾ ਸੀ ਤੇ ਵਰਤਿਆ ਜਾਂਦਾ ਹੈ, ਤੇ ਉਹਦੀ ਇੱਕ ਉਦਾਹਰਨ ਉਹਨਾਂ ਨੇ ਕਿਹਾ ਜੀ ਕਿ ਮੈਂ ਵੀ ਆ। ਸੋ ਸੁਖਪਾਲ ਸਿੰਘ ਖਹਿਰਾ ਦਾ ਮਾਮਲਾ ਇਹ ਬਹੁਤ ਪੁਰਾਣਾ ਹੈਗਾ, ਜਦੋਂ ਗੁਰਦੇਵ ਸਿੰਘ ਨਾਂ ਦੇ ਇੱਕ ਬੰਦੇ ਨਾਲ ਇਹਨਾਂ ਦੇ ਸਬੰਧ ਤੇ ਕਥਿਤ ਤੌਰ ਦੇ ਉੱਤੇ ਨਸ਼ਿਆਂ ਦੇ ਤਸਕਰੀ ਦਾ ਦੋਸ਼ ਲੱਗਾ ਸੀ, ਫਿਰ ਫਿਰੋਜ਼ਪੁਰ ਦੇ ਵੱਲ ਥਾਣੇ ਦੇ ਵਿੱਚ ਇੱਕ ਪਰਚਾ ਦਰਜ ਹੋਇਆ ਸੀ। ਸੋ ਇਹੋ ਜਿਹਾ ਮਾਮਲਾ ਬੜੀ ਵਾਰ ਉਛਲ ਉਛਲ ਕੇ ਸਾਹਮਣੇ ਆਇਆ, ਪਰ ਹੁਣ ਅਚਾਨਕ ਹੀ ਖਬਰ ਆ ਗਈ ਕਿ ਈਡੀ ਨੇ ਕਾਰਵਾਈ ਕਰਤੀ ਆ। ਕੁਝ ਦਿਨ ਪਹਿਲਾਂ ਈਡੀ ਦੇ ਵੱਲੋਂ Punjab ਕਾਂਗਰਸ ਦੇ ਇੰਚਾਰਜ ਭੂਪੇਸ਼ ਬਘੇਲ ਦੇ ਰਾਏਪੁਰ ਵਾਲੇ ਘਰ ਦੇ ਵਿੱਚ ਛਾਪਾ ਮਾਰਿਆ ਗਿਆ ਸੀ। ਸੋ ਕਾਂਗਰਸੀਆਂ ਨੂੰ ਦੱਬਣਾ ਚਾਹੁੰਦੇ ਆ ਜਾਂ ਕਾਂਗਰਸੀ ਸੱਚੀ ਮੁੱਚੀ ਇਹੋ ਜਿਹੀਆਂ ਕਾਰਵਾਈਆਂ ਦੇ ਹੱਕਦਾਰ ਆ, ਇਹ ਲੋਕਾਂ ਦੇ ਮਨ ਦੇ ਵਿੱਚ ਸਵਾਲ ਪੈਦਾ ਹੁੰਦਾ। ਪਰ SUKHPAL KHEHIRA ਨੇ ਕਿਹਾ ਕਿ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ, ਅਸੀਂ ਇਸ ਤਰੀਕੇ ਨਾਲ ਡਰ ਕੇ ਚੁੱਪ ਕਰਨ ਵਾਲਿਆਂ ਦੇ ਵਿੱਚ ਨਹੀਂ ਆ ਤੇ ਅਸੀਂ ਇਸ ਮਾਮਲੇ ਦੇ ਉੱਤੇ ਅਗਲੇਰੀ ਕਾਰਵਾਈ ਕਰਨ ਜਾ ਰਹੇ ਹਾਂ।
ਜੀ ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਬਾਬਤ। ਆਪਾਂ ਸਾਰੇ ਜਾਣਦੇ ਹਾਂ ਕਿ ਉਹ ਐਮਪੀ ਨੇ ਤੇ ਉਹਨਾਂ ਦੀ ਜਿਹੜੀ ਹਾਜ਼ਰੀ ਹੈ ਉਹ ਨਹੀਂ ਲੱਗ ਪਾ ਰਹੀ ਕਿਉਂਕਿ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਜਿਹਨੂੰ ਲੈ ਕੇ ਕਿ ਬਹੁਤ ਜ਼ਿਆਦਾ ਖਬਰਾਂ ਜਿਹੜੀਆਂ ਉਹ ਵੀ ਛਪੀਆਂ। ਪਰ ਹੁਣ ਕਹਿੰਦੇ ਆ ਕਿ ਉਹਨਾਂ ਦੀ ਸੰਸਦ ਮੈਂਬਰੀ ਦੇ ਉੱਪਰ ਜਿਹੜਾ ਫੈਸਲਾ ਉਹ ਜਲਦੀ ਹੀ ਹੋਏਗਾ।
ਹਾਂ ਬਿਲਕੁਲ ਜੀ, ਅੰਮ੍ਰਿਤਪਾਲ ਸਿੰਘ ਜਿਵੇਂ ਤੁਸੀਂ ਦੱਸਿਆ ਹੀ ਆ ਵੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਆ, ਪਰ ਉਹਨਾਂ ਦੇ ਵੱਲੋਂ ਸਮੇਂ-ਸਮੇਂ ਦੇ ਉੱਤੇ ਆਪਣੇ ਵਕੀਲਾਂ ਦੇ ਰਾਹੀਂ ਤੇ ਅਦਾਲਤ ਦੇ ਵਿੱਚ ਪਟੀਸ਼ਨ ਪਾਈ ਗਈ ਹੈ ਜੀ ਕਿ ਮੈਨੂੰ ਬਾਹਰ ਆਉਣ ਦਾ ਮੌਕਾ ਮਿਲੇ, ਮੈਂ ਪਾਰਲੀਮੈਂਟ ਮੈਂਬਰ ਹਾਂ ਤੇ ਮੈਂ ਸੰਸਦ ਦੀ ਕਾਰਵਾਈ ਦੇ ਵਿੱਚ ਹਿੱਸਾ ਲੈਣਾ ਚਾਹੁੰਦਾ ਤੇ ਮੈਂ ਹਲਕੇ ਦੇ ਮਸਲੇ ਜੋ ਆਪਣੇ ਮਨ ਦੀਆਂ ਗੱਲਾਂ ਉਹ ਕਰਨੀਆਂ ਚਾਹੁੰਦਾ ਤੇ ਮੇਰੀ ਬੀਤੇ ਵੇਲੇ ਦੇ ਵਿੱਚ ਇੰਨੀ ਗੈਰ ਹਾਜ਼ਰੀ ਹੋ ਗਈ ਆ ਤੇ ਮੈਂ ਤਾਂ ਹਾਜ਼ਰ ਹੋਣਾ ਚਾਹੁੰਦਾ। ਸੋ ਪਤਾ ਲੱਗਾ ਜੀ ਕਿ ਉਸ ਤੋਂ ਬਾਅਦ Punjab ਤੇ ਹਰਿਆਣਾ ਹਾਈ ਕੋਰਟ ਨੇ ਕੇਂਦਰ ਨੂੰ ਸਵਾਲ ਕੀਤਾ, ਕੇਂਦਰ ਦੇ ਵੱਲੋਂ ਵਕੀਲ ਪੇਸ਼ ਹੋਇਆ, ਉਹਨਾਂ ਨੇ ਇੱਕ ਵਾਰੀ ਗੱਲ ਕਹੀ ਸੀ ਕਿ ਅਸੀਂ ਕਮੇਟੀ ਬਣਾਤੀ ਆ, ਫਿਰ ਇਹ ਗੱਲ ਕਹੀ ਸੀ ਵੀ ਕਮੇਟੀ ਇਸ ਮਸਲੇ ਦੇ ਉੱਤੇ ਰਿਪੋਰਟ ਪੇਸ਼ ਕਰੂਗੀ। ਹੁਣ ਪਤਾ ਲੱਗਾ ਜੀ ਕਿ ਕਮੇਟੀ ਦੇ ਵੱਲੋਂ 15 ਮੈਂਬਰੀ ਕਮੇਟੀ ਦੇ ਵੱਲੋਂ, ਜਿਹਦੀ ਅਗਵਾਈ ਬਿਪਲਵ ਦੇਵ ਕੁਮਾਰ ਕਰ ਰਹੇ ਆ, ਉਹਨੇ ਕਮੇਟੀ ਨੇ ਰਿਪੋਰਟ ਦੇ ਦਿੱਤੀ ਆ ਕਿ ਭਾਈ ਇਹਨਾਂ ਦੀ 54 ਦਿਨ ਦੀ ਛੁੱਟੀ ਮਨਜ਼ੂਰ ਹੋ ਜਾਣੀ ਚਾਹੀਦੀ ਆ, ਕਿਉਂਕਿ ਹੁਣ ਤੱਕ 54-55 ਦਿਨ ਗੈਰ ਹਾਜ਼ਰ ਰਹੇ ਅੰਮ੍ਰਿਤਪਾਲ। ਹੁਣ ਜੇ ਲਗਾਤਾਰ ਉਹ ਗੈਰ ਹਾਜ਼ਰ ਰਹਿੰਦੇ ਤਾਂ ਉਹਨਾਂ ਦੀ ਮੈਂਬਰਸ਼ਿਪ ਵੀ ਜਾ ਸਕਦੀ ਆ। ਪਰ ਇਹ ਕਾਰਨ ਇਹ ਜੀ ਕਿ ਉਹ ਬੰਦਾ ਕਹਿੰਦਾ ਮੈਂ ਬਾਹਰ ਆ ਕੇ ਸੰਸਦ ਦੀ ਕਾਰਵਾਈ 'ਚ ਹਿੱਸਾ ਲੈਣਾ, ਕਾਨੂੰਨ ਰੋਕੀ ਜਾਂਦਾ। ਹੁਣ ਦੇਖਦੇ ਕੀ ਬਣਦਾ, ਪਰ ਸੰਸਦ ਦੀ ਕਮੇਟੀ ਨੇ ਗੱਲ ਕਹਿਤੀ ਆ ਕਿ ਭਾਈ ਇਹਨਾਂ ਦੀ 54 ਦਿਨ ਦੀ ਛੁੱਟੀ ਨੂੰ ਮਨਜ਼ੂਰ ਕਰਨ ਦਾ ਅਧਿਕਾਰ ਆ, ਮਨਜ਼ੂਰ ਕਰਨ ਦੀ ਸਿਫਾਰਿਸ਼ ਕੀਤੀ ਗਈ ਆ। ਹੁਣ ਮਨਜ਼ੂਰ ਕਰਨੀ ਨਹੀਂ ਕਰਨੀ ਇਹ ਲੋਕ ਸਭਾ ਦੇ ਸਪੀਕਰ ਦੇ ਉੱਤੇ ਨਿਰਭਰ ਕਰਦੀ ਗੱਲ ਆ। ਮੈਨੂੰ ਲੱਗਦਾ ਜੀ ਕਿ ਇਹ ਮਨਜ਼ੂਰ ਹੋ ਜਾਣੀ ਆ, ਕਿਉਂਕਿ ਇਹਦੇ ਵਿੱਚ ਨਾ ਮਨਜ਼ੂਰੀ ਵਾਲੀ ਗੱਲ ਕੋਈ ਨਹੀਂ। ਜਾਂ ਤਾਂ ਹੋਵੇ ਕਿ ਅੰਮ੍ਰਿਤਪਾਲ ਸਿੰਘ ਨੇ ਦੱਸਿਆ ਹੀ ਨਹੀਂ ਵੀ ਭਾਈ ਮੈਂ ਕਿੱਥੇ ਆ, ਉਹ ਮੈਂਬਰ ਪਾਰਲੀਮੈਂਟ ਚੁਣੇ ਜਾਣ ਤੋਂ ਬਾਅਦ ਵਿਦੇਸ਼ ਚਲਾ ਗਿਆ ਜਾਂ ਕਿਤੇ ਜਾਂਦਾ ਹੀ ਨਹੀਂ, ਉਹ ਗੈਰ ਹਾਜ਼ਰ ਰਹਿੰਦਾ ਜਾਣਬੁੱਝ ਕੇ, ਫਿਰ ਤਾਂ ਮੰਨਿਆ। ਪਰ ਇੱਥੇ ਤਾਂ ਸਭ ਨੂੰ ਪਤਾ ਵੀ ਉਹ ਹਾਜ਼ਰ ਹੋਣ ਦਾ ਚਾਹਵਾਨ ਆ, ਪਰ ਕਾਨੂੰਨ, ਅਦਾਲਤਾਂ, ਪ੍ਰਕਿਰਿਆ ਰਾਹ ਰੋਕੀ ਖੜੀ ਆ। ਸੋ ਇਸ ਕਰਕੇ ਮੈਨੂੰ ਲੱਗਦਾ ਜੀ ਕਿ ਇਸ ਮਸਲੇ ਦੇ ਵਿੱਚ ਅੰਮ੍ਰਿਤਪਾਲ ਦਾ ਕੋਈ ਨੁਕਸਾਨ ਬਹੁਤਾ ਨਹੀਂ ਹੋਣਾ। ਪਰ ਹਾਂ, ਇੰਨੀ ਗੱਲ ਜ਼ਰੂਰ ਹੈ ਕਿ ਉਹ ਮੈਂਬਰ ਪਾਰਲੀਮੈਂਟ ਆ, ਬਾਹਰ ਆਉਣਾ ਉਹਦਾ ਅਧਿਕਾਰ ਆ, ਲੋਕਾਂ ਦੇ ਵਿੱਚ ਵਿਚਰਨਾ ਉਹਦਾ ਅਧਿਕਾਰ ਆ, ਪਰ ਉਹਨੂੰ ਵਿਚਰਨ ਨਹੀਂ ਦਿੱਤਾ ਜਾ ਰਿਹਾ। ਕਾਨੂੰਨ ਆਪਣੇ ਤਰੀਕੇ ਨਾਲ ਚੱਲਦਾ, ਪਰ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਉਹਨਾਂ ਦੇ ਟੱਬਰ ਦੇ ਜੀਆਂ ਨੇ ਮਾਘੀ ਦੇ ਮੇਲੇ ਦੇ ਮੌਕੇ ਮੁਕਤਸਰ ਦੇ ਵਿੱਚ ਆਪਾਂ ਜਾਣਦੇ ਹਾਂ ਅਕਾਲੀ ਦਲ ਵਾਰਸ Punjab ਦੇ ਵੀ ਖੜਾ ਕੀਤਾ। ਇਹਦਾ ਕੇਡਰ ਹਾਲੇ ਭਰਤੀ ਕਰਨਾ, ਇਹਦੇ ਵਿੱਚ ਕਿਹੜੇ-ਕਿਹੜੇ ਮੈਂਬਰ ਹੋਣਗੇ, ਕੀ ਕੀ ਬਣੂਗਾ, ਕੀ ਕੀ ਏਜੰਡੇ ਹੋਣਗੇ, ਸਮਾਂ ਬਿਆਨ ਕਰੂਗਾ। ਪਰ ਇੰਨੀ ਗੱਲ ਜ਼ਰੂਰ ਆ ਵੀ ਵਾਰ-ਵਾਰ ਉਹਨਾਂ ਦੇ ਪਿਤਾ ਤਰਸੇਮ ਸਿੰਘ ਇਹ ਗੱਲ ਕਹਿੰਦੇ ਆ ਕਿ ਅਸੀਂ ਸਭ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ 'ਚ ਹਿੱਸਾ ਲਵਾਂਗੇ ਤੇ ਆਪਦੇ ਆਪ ਦੀ ਪਰਖ ਉੱਥੇ ਕਰਾਂਗੇ ਜੀ।
ਜੀ ਬਿਲਕੁਲ ਸਹੀ ਹੋ ਗਿਆ ਟਹਿਣਾ ਸਾਹਿਬ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹੁਣ ਜਿਹੜੇ ਨਵੇਂ ਬਣੇ ਜਥੇਦਾਰ ਸਾਹਿਬ ਨੇ ਉਹਨਾਂ ਦੇ ਬਾਬਤ। ਜਥੇਦਾਰ ਬਣਨ ਦੇ ਪਿੱਛੋਂ ਕੁਲਦੀਪ ਸਿੰਘ ਗੜਗੱਜ, ਉਹਨਾਂ ਦੇ ਵੱਲੋਂ ਕੌਮ ਨੂੰ ਅਪੀਲ ਕੀਤੀ ਗਈ ਹੈ ਜੀ, ਕੀ ਅਪੀਲ ਹੈ?
ਬਿਲਕੁਲ ਜੀ ਬਿਲਕੁਲ, ਜਿਹੜੀ ਅਪੀਲ ਕੀਤੀ ਗਈ ਹੈ ਨਾ ਹਰਮਨ ਜੀ, ਮੈਂ ਇਹਦੇ ਨਾਲ 100% ਸਹਿਮਤ ਆ।
ਕਿਉਂਕਿ ਦੇਖੋ, ਜਥੇਦਾਰ ਸਾਹਿਬ ਦੀ ਨਿਯੁਕਤੀ ਦੇ ਉੱਤੇ ਜਥੇਦਾਰ ਸਾਹਿਬ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਤਾਜਪੋਸ਼ੀ ਹੋਈ ਆ, ਦਸਤਾਰਬੰਦੀ ਹੋਈ ਆ, ਉਹਦੇ ਉੱਤੇ ਵਿਰੋਧੀ ਪਾਰਟੀਆਂ ਵੀ, ਉਹਦੇ ਉੱਤੇ ਕਈ ਪੰਥਕ ਜਥੇਬੰਦੀਆਂ ਵੀ, ਕਈ ਸੰਪਰਦਾਵਾਂ ਵੀ ਸਵਾਲ ਕਰ ਰਹੀਆਂ ਕਿ ਇਹ ਚੋਰੀ ਚੋਰੀ ਮਰਿਆਦਾ ਦੀ ਉਲੰਘਣਾ ਕਰਕੇ ਤੇ ਸਾਰਾ ਕੁਝ ਕੀਤਾ ਗਿਆ। ਚਲੋ ਉਹਨੂੰ ਆਪਾਂ ਇੱਕ ਪਾਸੇ ਰੱਖਦੇ ਹਾਂ, ਵੇਖਦੇ ਹਾਂ ਵੀ ਆਉਂਦੇ ਸਮੇਂ 'ਚ ਉਹਦੇ ਬਾਰੇ ਕੀ ਬਣਦਾ। ਪਰ ਜਿਹੜੀ ਉਹਨਾਂ ਨੇ ਗੱਲ ਕਹੀ ਆ, ਉਹ ਗੱਲ ਬੜੀ ਢੁਕਵੀਂ ਤੇ ਬੜੇ ਪਤੇ ਦੀ ਕਹੀ ਆ। ਕੁਲਦੀਪ ਸਿੰਘ ਗੜਗੱਜ ਨਵੇਂ ਬਣੇ ਜਥੇਦਾਰ ਨੇ ਗੱਲ ਕਹੀ ਆ। ਉਹ ਕਹਿੰਦੇ ਜੀ ਕਿ ਸਿੱਖ ਕੌਮ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਹੋਲੇ ਮਹੱਲੇ ਦੇ ਪਵਿੱਤਰ ਦਿਹਾੜੇ ਦੇ ਉੱਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਆ ਰਹੇ ਆ, ਅਨੰਦਪੁਰ ਸਾਹਿਬ ਆ ਰਹੇ ਆ, ਤੇ ਹੁੱਲੜਬਾਜ਼ੀ ਤੋਂ ਗੁਰੇਜ਼ ਕੀਤੀ ਜਾਵੇ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਹੁੱਲੜਬਾਜ਼ਾਂ ਦੀ ਲੋੜ ਨਹੀਂ ਹੈਗੀ। ਉਹਨਾਂ ਨੇ ਕਿਹਾ ਜੀ ਕਿ ਬੀਤੇ ਦੇ ਵੇਲੇ ਕਈ ਇਹੋ ਜਿਹੀਆਂ ਨਮੋਸ਼ੀਜਨਕ ਘਟਨਾਵਾਂ ਵਾਪਰੀਆਂ, ਆਪਾਂ ਨੂੰ ਇੱਥੇ ਤਹਿਜ਼ੀਬ ਨਾਲ, ਬੜੇ ਠਰਮੇ ਦੇ ਨਾਲ, ਗੁਰੂ ਦੇ ਸਿਧਾਂਤਾਂ ਦੇ ਮੁਤਾਬਕ ਆਉਣਾ ਚਾਹੀਦਾ, ਨਾ ਕਿ ਮੋਟਰਸਾਈਕਲਾਂ ਦੇ ਉੱਤੇ ਜਾਂ ਕੁਝ ਹੋਰ ਇਹੋ ਜਿਹੀਆਂ ਕਲਾਬਾਜ਼ੀਆਂ ਪੇਸ਼ ਕਰਨੀਆਂ ਚਾਹੀਦੀਆਂ ਜਿਹਦੇ ਕਰਕੇ ਕਿਸੇ ਦਾ ਵੀ ਕੋਈ ਨੁਕਸਾਨ ਹੋਵੇ। ਉਹਨਾਂ ਨੇ ਕਿਹਾ ਜੀ ਕਿ ਹੁੱਲੜਬਾਜ਼ੀ ਤੋਂ ਗੁਰੇਜ਼ ਕੀਤੀ ਜਾਵੇ। ਸੋ ਮੈਂ ਵੀ ਸੋਚਦਾ ਕਿ ਭਾਵੇਂ ਜਥੇਦਾਰ ਸਾਹਿਬ ਨਾ ਕਹਿਣ, ਉਦਾਹਰਨ ਦੇ ਤੌਰ ਤੇ ਉਹ ਨਾ ਵੀ ਕਹਿੰਦੇ, ਤੇ ਤਾਂ ਵੀ ਇਹ ਕੋਈ ਸਿੱਖੀ ਦੀ ਸੇਵਾ ਥੋੜ੍ਹੀ ਵੀ ਮੋਟਰਸਾਈਕਲ ਤੇ ਤਿੰਨ ਜਣੇ ਚੜ੍ਹ ਗਏ ਤੇ ਦੁੱਗ ਦੁੱਗ ਕਰਦੇ ਆਉਂਦੇ ਤੇ ਮੂਹਰੇ ਦੋ ਝੰਡੇ ਫਸਾਏ ਆ। ਇਹ ਕੋਈ ਸਿੱਖੀ ਦੀ ਸੇਵਾ ਥੋੜ੍ਹੀ ਵੀ ਟਰਾਲੀ ਦੇ ਡਾਲੇ ਦੇ ਉੱਤੇ ਬੈਠ ਕੇ ਆਪਾਂ ਜਾਣਾ ਅਨੰਦਪੁਰ ਸਾਹਿਬ। ਨਾ ਹੀ ਇਹ ਕੋਈ ਸਿੱਖੀ ਦੀ ਸੇਵਾ ਵੀ ਟਰੈਕਟਰ ਦੇ ਉੱਤੇ ਵੱਡੇ ਵੱਡੇ ਬੂਫਰ ਲਾ ਕੇ ਤੇ ਸਪੀਕਰ ਵੱਡੇ ਵੱਡੇ ਲਾ ਕੇ ਤੇ ਕਹੀਏ ਜੋਸ਼ੀਲੇ ਗਾਣੇ ਲਾ ਕੇ ਅੱਜ ਫੇਰ ਹੀ ਗੱਲ ਬਣਦੀ ਆ। ਅਸਲ ਦੇ ਵਿੱਚ ਇਹ ਫੁਕਰਗਰਦੀ ਆ। ਇਸ ਫੁਕਰਗਰਦੀ ਤੋਂ ਬਾਜ਼ ਆ ਕੇ ਸਾਨੂੰ ਤਰੀਕੇ ਨਾਲ, ਤਹਿਜ਼ੀਬ ਨਾਲ ਜਾਣਾ ਆਉਣਾ ਚਾਹੀਦਾ। ਲੰਗਰ ਲਾਉਣ ਵਾਲੇ ਸਾਰੇ ਭੈਣਾਂ ਵੀਰਾਂ ਦਾ ਬਹੁਤ ਬਹੁਤ ਸਤਿਕਾਰ ਆ, ਪਰ ਉਹਨਾਂ ਨੂੰ ਵੀ ਆਪਣੇ ਫਰਜ਼ ਨਿਭਾਉਣੇ ਚਾਹੀਦੇ ਆ। ਜਿਹੜੇ ਨੌਜਵਾਨ ਜਾਂਦੇ ਆ ਸ਼ਰਧਾ ਤਹਿਤ, ਉਹਨਾਂ ਨੂੰ ਅਸੀਂ ਸਲਾਮ ਕਹਿੰਦੇ ਆ, ਪਰ ਜਿਹੜੇ ਇਹ ਗੱਲ ਕਹਿੰਦੇ ਵੀ ਯਾਰ ਚਲੋ ਫਰੀ ਆ, ਫਨ ਸ਼ਾਨੀ ਕਰਕੇ ਆਉਨੇ ਆ, ਨਾਲੇ ਯਾਰ ਗੇੜਾ ਕੱਢ ਆਵਾਂਗੇ, ਨਾਲੇ ਯਾਰ ਮੇਲਾ ਵੇਖ ਆਵਾਂਗੇ, ਉਹਨਾਂ ਨੂੰ ਤਾਂ ਮੇਰਾ ਖਿਆਲ ਵੀ ਜਾਣਾ ਨਹੀਂ ਚਾਹੀਦਾ। ਉਹ ਘਰ ਦੇ ਵਿੱਚ ਠੀਕ ਆ, ਐਵੇਂ ਕੋਈ ਨਾ ਕੋਈ ਵੱਖਰਾ ਖਰੂਦ ਪਾਉਣਗੇ, ਕੋਈ ਨਾ ਕੋਈ ਰੌਲਾ ਪੈਦਾ ਕਰਨਗੇ। ਸੋ ਇਹਨਾਂ ਦਿਹਾੜਿਆਂ ਦੀ ਅਹਿਮੀਅਤ ਨੂੰ ਸਮਝਣ ਦੀ ਲੋੜ ਆ ਵੀ ਹੋਲਾ ਮਹੱਲਾ ਕਾਹਦੇ ਲਈ ਆ ਤੇ ਅਸੀਂ ਗੁਰੂ ਦੇ ਦਰ ਦੇ ਉੱਤੇ ਕਿਹੜੇ ਕਾਰਨ ਕਰਕੇ ਜਾ ਰਹੇ ਆ।
ਜੀ ਬਿਲਕੁਲ ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਸੁਧਾਰ ਲਹਿਰ ਦੀ। ਸੁਧਾਰ ਲਹਿਰ ਦੇ ਆਗੂਆਂ ਨੇ 7 ਮਤੇ ਪਾਸ ਕੀਤੇ ਨੇ ਜੀ, ਕਿਹੜੇ-ਕਿਹੜੇ ਮਤੇ ਨੇ ਜੀ ਇਹ?
ਦੇਖੋ ਹਰਮਨ ਜੀ, ਗੱਲ ਇਹ ਵੀ ਜਿਹੜੇ ਸੁਧਾਰ ਲਹਿਰ ਆ ਨਾ, ਅਕਾਲੀ ਦਲ ਸੁਧਾਰ ਲਹਿਰ, ਉਹਦੇ ਵੱਲੋਂ ਲੰਘੇ ਕੱਲ੍ਹ 7 ਮਤੇ ਪਾਸ ਕੀਤੇ ਗਏ ਆ। ਇਹਦੇ ਵਿੱਚ ਇੱਕ ਤਾਂ ਗੱਲ ਇਹ ਕਹੀ ਗਈ ਆ ਵੀ ਜਿਹੜੇ ਤਿੰਨ ਜਥੇਦਾਰ ਲਾਂਭੇ ਕੀਤੇ ਗਏ, ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਰਘਬੀਰ ਸਿੰਘ, ਗਿਆਨੀ ਸੁਲਤਾਨ ਸਿੰਘ, ਇਹਨਾਂ ਦੀਆਂ ਸੇਵਾਵਾਂ ਦਾ ਅਸੀਂ ਸਤਿਕਾਰ ਕਰਦੇ ਹਾਂ ਤੇ ਇਹਨਾਂ ਨੂੰ ਹਟਾਏ ਜਾਣ ਦੀ ਪ੍ਰਕਿਰਿਆ ਦੀ ਅਸੀਂ ਨਿੰਦਿਆ ਕਰਦੇ ਹਾਂ। ਦੂਜੀ ਗੱਲ ਇਹ ਕਹੀ ਗਈ ਹੈ ਵੀ ਜੋ 18 ਮਾਰਚ ਤੋਂ ਤੇ 5 ਮੈਂਬਰੀ ਕਮੇਟੀ ਦੇ ਵੱਲੋਂ ਜਿਹੜੀ ਕਿ 2 ਤਰੀਕ ਨੂੰ ਬਣਾਈ ਗਈ ਸੀ, 2 ਦਸੰਬਰ ਨੂੰ 7 ਮੈਂਬਰੀ, ਉਹਦੇ ਵਿੱਚੋਂ 5 ਰਹਿ ਗਏ ਆ, ਉਹਦੇ ਵੱਲੋਂ ਜੋ ਭਰਤੀ ਅਕਾਲੀ ਦਲ ਦੀ ਸ਼ੁਰੂਆਤ ਕੀਤੀ ਜਾਣੀ ਆ ਤੇ ਇਹਦਾ ਸਵਾਗਤ ਕਰਦੇ ਤੇ ਇਹਨੂੰ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲੈਣਾ ਚਾਹੀਦਾ। ਤੀਜੀ ਗੱਲ ਉਹਨਾਂ ਨੇ ਕਹੀ ਹੈ ਜੀ ਕਿ ਜਥੇਦਾਰ ਬਣਾਉਣ ਤੇ ਹਟਾਉਣ ਦੀ ਵਿਧੀ ਵਿਧਾਨ ਦੇ ਮੁਤਾਬਕ ਕੋਈ ਗੱਲ ਹੋਣੀ ਚਾਹੀਦੀ ਹੈ, ਇਹਦੇ ਵੱਲ ਵੀ ਗੌਰ ਕਰਨੀ ਚਾਹੀਦੀ ਆ। ਉਹਨਾਂ ਨੇ 7 ਮਤੇ ਟੋਟਲ ਪਾਸ ਕੀਤੇ ਆ। ਦੇਖੋ ਗੱਲ ਇਹ ਆ ਵੀ ਅਕਾਲੀ ਦਲ ਦੇ ਵਿੱਚ ਇੱਕ ਨਵਾਂ ਅਕਾਲੀ ਦਲ, ਉਹਦੇ ਵਿੱਚ ਇੱਕ ਨਵਾਂ ਅਕਾਲੀ ਦਲ, ਉਹਦੇ ਵਿੱਚੋਂ ਇੱਕ ਨਵਾਂ ਅਕਾਲੀ ਦਲ। ਇਹ ਬਿਲਕੁਲ ਉਵੇਂ ਹੀ ਆ ਜਿਵੇਂ ਵਿਦੇਸ਼ਾਂ ਦੇ ਕਈ ਗੁਰਦੁਆਰੇ ਬਣ ਜਾਂਦੇ ਵਿਦੇਸ਼ਾਂ ਦੇ ਵਿੱਚ, ਉੱਥੋਂ ਦੀਆਂ ਕਮੇਟੀਆਂ ਦੇ ਮੈਂਬਰ ਜਾਂ ਪ੍ਰਧਾਨ ਜਾਂ ਕੋਈ ਹੋਰ ਆਪਸ 'ਚ ਲੜ ਪੈਂਦੇ ਆ ਤੇ ਜਿਹੜੀ ਦੂਜੀ ਧਿਰ ਹੁੰਦੀ ਉਹ ਕਹਿੰਦੀ ਫਿਰ ਅਸੀਂ ਆਪਦਾ ਆਪੇ ਗੁਰਦੁਆਰਾ ਬਣਾ ਲੈਂਦੇ ਆ। ਇਸ ਵੇਲੇ ਜਥੇਦਾਰ ਵੀ, ਇਸ ਵੇਲੇ ਪ੍ਰਧਾਨ ਵੀ, ਇਸ ਵੇਲੇ ਬਾਕੀ ਆਗੂ ਵੀ ਇਸ ਰੋਲ ਨੂੰ ਮੇਰੇ ਖਿਆਲ ਅਪਣਾ ਰਹੇ ਆ। ਸੋ ਮਾੜੀ ਗੱਲ ਆ ਭਾਈ, ਇਕੱਠਤਾ ਦੀ, ਏਕਤਾ ਦੀ, ਸਮੂਹਕਤਾ ਦੀ ਗੱਲ ਹੋਣੀ ਚਾਹੀਦੀ ਆ, ਏਕੇ ਦੀ ਗੱਲ ਹੋਣੀ ਚਾਹੀਦੀ ਆ, ਪਰ ਸਿੱਖਾਂ ਦੇ ਵਿੱਚ ਏਕਾ ਦੇਖਣ ਨੂੰ ਮਿਲਦਾ ਨਹੀਂ। ਸਿੱਖ ਕੌਮ ਮਾਰਸ਼ਲ ਇਹਦੇ 'ਚ ਕੋਈ ਦੋ ਰਾਇ ਨਹੀਂ, ਪਰ ਇਹ ਮਾਰਸ਼ਲ ਆਪਸ ਦੇ ਵਿੱਚ ਵੱਧ ਲੜਦੀ ਆ। ਹੁਣ ਮੁਗਲਾਂ ਦੇ ਖਿਲਾਫ ਤਾਂ ਲੜਦਾ ਨਹੀਂਗਾ, ਲੜਨ ਲਈ ਵੀ ਮੇਰਾ ਖਿਆਲ ਆ ਵੀ ਕੋਈ ਵਿਜ਼ਨ ਹੋਣਾ ਚਾਹੀਦਾ ਤੇ ਵਿਜ਼ਨ ਹੁਣ ਰਹਿ ਗਿਆ ਸਿਰਫ ਕੁਰਸੀ, ਵਿਜ਼ਨ ਰਹਿ ਗਿਆ ਜੀ ਹੁਣ ਸਿਰਫ ਤੇ ਸਿਰਫ ਅਹੁਦੇਦਾਰੀਆਂ। ਇਸ ਕਰਕੇ ਠਿੰਗ ਮਠਿੰਗੀ ਆਪਸ ਦੇ ਵਿੱਚ ਵੱਧ ਹੁੰਦੀ ਹੈ ਜੀ।
ਜੀ ਬਿਲਕੁਲ ਸਹੀ ਹੋ ਗਿਆ ਟਹਿਣਾ ਸਾਹਿਬ। ਉਧਰ ਦੂਸਰੇ ਬੰਨੇ ਹੁਣ ਗੱਲ ਕਰਦੇ ਹਾਂ ਜੀ ਆਪਾਂ ਜਿਹੜਾ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ ਸਰਕਾਰ ਦੇ ਵੱਲੋਂ ਔਰ ਇਹਨੂੰ ਲੈ ਕੇ ਰੌਲਾ ਬਹੁਤ ਜ਼ਿਆਦਾ ਪੈ ਰਿਹਾ ਤੇ ਹੁਣ ਵੀ ਕਹਿੰਦੇ ਕਿ ਲਗਾਤਾਰਤਾ ਦੇ ਵਿੱਚ ਸਵਾਲ ਜਿਹੜੇ ਖੜੇ ਹੋ ਰਹੇ ਨੇ ਜੀ।
ਦੇਖੋ ਜੀ, ਗੱਲ ਇਹ ਵੀ ਨਸ਼ਾ ਤਸਕਰਾਂ ਦੇ ਘਰ ਢਾਉਣੇ ਮਾੜੀ ਗੱਲ ਨਹੀਂ, ਨਸ਼ਾ ਤਸਕਰਾਂ ਦੇ ਘਰ ਢਹਿਣੇ ਚਾਹੀਦੇ ਆ, ਇਹਨਾਂ ਦੇ ਘਰਾਂ ਦਾ ਮਲੀਆ ਮੇਟ ਕਰਨਾ ਚਾਹੀਦਾ। ਪਰ ਲੋਕਾਂ ਦਾ ਇੱਕ ਹਿੱਸਾ ਸਵਾਲ ਇਹ ਕਰ ਰਿਹਾ ਜੀ ਕਿ ਕੀ ਨਸ਼ਾ ਤਸਕਰ ਦੇ ਜਿਹੜੇ ਘਰ ਢਾਏ ਜਾ ਰਹੇ ਉਹ ਬਿਲਕੁਲ ਸਹੀ ਆ? ਕੀ ਇਹਨੂੰ ਆਪਾਂ ਘਰ ਢਾਉਣ ਵਾਲੀ ਕਾਰਵਾਈ ਮੰਨੀਏ? ਕਿਉਂਕਿ ਜਿਹੜੇ ਹੁਣ ਤੱਕ ਘਰ ਢਾਏ ਗਏ ਆ ਉਹਦੇ ਵਿੱਚੋਂ ਕਈ ਥਾਵਾਂ ਤੇ ਕੱਲੀਆਂ ਥੜੀਆਂ ਭੰਨੀਆਂ ਗਈਆਂ, ਕਈ ਥਾਵਾਂ ਤੇ ਕੱਲੇ ਵਾਧਰੇ ਢਾਏ ਗਏ ਆ। ਲੋਕਾਂ ਦਾ ਇੱਕ ਹਿੱਸਾ ਸੋਸ਼ਲ ਮੀਡੀਆ ਦੇ ਉੱਤੇ ਸਵਾਲ ਕਰਨ ਲੱਗ ਪਿਆ ਕਿ ਕੀ ਇਹ ਨਜਾਇਜ਼ ਕਬਜ਼ਿਆਂ ਦੇ ਉੱਤੇ ਕੀਤੀ ਗਈ ਕਾਰਵਾਈ ਆ ਜਾਂ ਨਸ਼ਾ ਤਸਕਰਾਂ ਦੇ ਉੱਤੇ ਕੀਤੀ ਗਈ ਕਾਰਵਾਈ ਆ। ਹੁਣ ਇੱਕ ਦੋ ਥਾਵਾਂ ਤੋਂ ਖਬਰਾਂ ਇਹ ਵੀ ਆਈਆਂ ਵੀ ਜਿਹੜੀਆਂ ਕੋਠੀਆਂ, ਜਿਹੜੀਆਂ ਦੁਕਾਨਾਂ ਪਿਛਲੇ ਲੰਮੇ ਸਮੇਂ ਤੋਂ ਬੰਦ ਆ, ਉਹਨਾਂ ਦੇ ਉੱਤੇ ਆ ਕੇ ਬੁਲਡੋਜ਼ਰ ਚਲਾਤਾ। ਖਬਰਾਂ ਬਣ ਗਈਆਂ ਵੱਡੀਆਂ ਵੀ ਆਹ ਵੀ ਢਾਤਾ, ਆਹ ਵੀ ਢਾਤਾ, ਆਹ ਵੀ ਢਾਤਾ। ਵਿਰੋਧੀ ਪਾਰਟੀਆਂ ਵੀ ਇਹ ਗੱਲ ਕਹਿੰਦੀਆਂ। ਮੈਨੂੰ ਚੰਗੀ ਤਰ੍ਹਾਂ ਚੇਤੇ ਆ ਵੀ ਦੇਖੋ, ਬਿਕਰਮ ਸਿੰਘ ਮਜੀਠੀਆ ਦੇ ਬਾਰੇ ਆਮ ਆਦਮੀ ਪਾਰਟੀ ਕੀ ਕਹਿੰਦੀ ਹੁੰਦੀ ਸੀ, ਤੁਹਾਨੂੰ ਚੇਤੇ ਹੋਣਾ ਵੀ ਜਦੋਂ ਕਹਿੰਦੇ ਸੀ ਮੈਂ ਇਹ ਹਿੱਕ ਥਾਪੜ ਕੇ ਕਹਿਣਾ ਹਾਂ ਕਿ ਮਜੀਠੀਆ ਨਸ਼ੇ ਦਾ ਤਸਕਰ ਹੈ, ਚਿੱਟੇ ਦਾ ਤਸਕਰ ਹੈ। ਇਸੇ ਮਾਮਲੇ 'ਚ ਮਜੀਠੀਆ ਨੇ ਮਾਣਹਾਨੀ ਦੇ ਕੇਸ ਕੀਤੇ ਸੀ ਨਾ, ਜਿਹਦੇ ਵਿੱਚ ਕੇਜਰੀਵਾਲ ਨੇ ਮਾਫੀ ਮੰਗੀ ਸੀ, ਸੰਜੇ ਸਿੰਘ ਦੇ ਖਿਲਾਫ ਹਾਲੇ ਤੱਕ ਕੇਸ ਚੱਲਦਾ। ਜੇ ਤੁਸੀਂ ਇਹ ਗੱਲ ਕਹਿੰਦੇ ਵੀ ਨਸ਼ੇ ਦੇ ਤਸਕਰੀ ਦੇ ਖਿਲਾਫ ਅਸੀਂ ਕਾਰਵਾਈ ਕਰ ਰਹੇ ਹਾਂ ਤੇ ਫਿਰ ਮਜੀਠੀਆ ਦੇ ਘਰ ਵੱਲ ਬੁਲਡੋਜ਼ਰ ਲੈ ਕੇ ਜਾਓ ਕਾ, ਜਾਂ ਤੁਸੀਂ ਇਹ ਗੱਲ ਕਹੋ ਵੀ ਅਸੀਂ ਉਦੋਂ ਐਵੇਂ ਹੀ ਕਹਿਤਾ, ਸਾਡੇ ਕੋਲ ਸਬੂਤ ਕੋਈ ਨਹੀਂਗਾ। ਸੋ ਲੋਕ ਸਵਾਲ ਕਰਦੇ ਆ, ਵੇਹਨੇ ਆ ਭਾਈ ਕੀ ਬਣਦਾ। ਸਰਕਾਰ ਕਹਿੰਦੀ ਜਾਂ ਤਾਂ ਤਸਕਰ ਪਿੰਡ ਛੱਡ ਜਾਣ, Punjab ਛੱਡ ਜਾਣ, ਤੇ ਜਾਂ ਭਾਈ ਇਹ ਗਲਤ ਕੰਮ ਛੱਡ ਜਾਣ। ਤੇ ਹੁਣ ਜੇ 1 ਜੂਨ ਤੋਂ ਬਾਅਦ Punjab ਚੋਂ ਨਸ਼ੇ ਮੁੱਕ ਗਏ ਤਾਂ ਆਪਾਂ ਮੰਨਾਂਗੇ ਜੀ ਇਹ ਮੁਹਿੰਮ ਬਹੁਤ ਜ਼ਬਰਦਸਤ ਤਰੀਕੇ ਨਾਲ ਰੰਗ ਲੈ ਕੇ ਆਈ ਆ। ਤੇ ਜੇਕਰ ਸਾਰਾ ਕੁਝ ਬਾਅਦ ਦੇ ਵਿੱਚ ਵੀ ਚੱਲੀ ਗਿਆ, ਫਿਰ ਆਪਾਂ ਇਹ ਮੰਨਾਂਗੇ ਵੀ ਭਾਈ ਇਹ ਇੱਕ ਡਰਾਮਾ ਸੀ, ਵੀ ਇੱਕ ਡਰਾਮਾ ਮੀਡੀਆ ਦੇ ਤੌਰ ਦੇ ਉੱਤੇ ਕੀਤਾ ਗਿਆ ਤੇ ਇਹਦੇ ਵਿੱਚ ਹੋਰ ਕੱਢਣ ਪਾਉਣ ਨੂੰ ਕੁਝ ਹੈ ਨਹੀਂ ਸੀ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਥੋੜੇ ਦਿਨ ਪਹਿਲਾਂ ਆਪਾਂ SadeAala Radio ਦੇ ਉੱਪਰ ਇਹ ਖਬਰ ਸਾਂਝੀ ਕੀਤੀ ਸੀ ਕਿ ਰੌਕ ਗਾਰਡਨ, ਜਿਹਨੂੰ ਕਿ ਨੇਕਚੰਦ ਜੀ ਦੇ ਦੁਆਰਾ ਬਣਾਇਆ ਗਿਆ ਸੀ ਤੇ ਉਹਦੀ ਇੱਕ ਕੰਧ ਜਿਹੜੀ ਉਹ ਢਾਹ ਦਿੱਤੀ ਗਈ, ਉੱਥੇ ਕੋਈ ਪਾਰਕਿੰਗ ਬਣਨੀ ਸੀ। ਪਰ ਕਹਿੰਦੇ ਹੁਣ ਇਸ ਸਾਰੇ ਮਸਲੇ ਨੂੰ ਲੈ ਕੇ ਨੇਕਚੰਦ ਹੋਰਾਂ ਦੀ ਜਿਹੜੀ ਪੋਤੀ ਹੈ ਉਹਨੇ ਪ੍ਰਧਾਨ ਮੰਤਰੀ ਨੂੰ ਖੱਤ ਲਿਖਿਆ ਜੀ, ਚਿੱਠੀ ਲਿਖੀ ਹੈ।
ਬਿਲਕੁਲ ਜੀ ਬਿਲਕੁਲ, ਤੁਹਾਡੀ ਗੱਲ ਸਹੀ ਹੈ। ਨੇਕ ਚੰਦ ਹੋਰਾਂ ਦੀ ਪੋਤੀ ਇਸ ਵੇਲੇ ਅਮਰੀਕਾ ਦੇ ਵਿੱਚ ਆ, ਪ੍ਰਿਯੰਕਾ ਉਹਦਾ ਨਾਂ।
ਉਹਦੇ ਵੱਲੋਂ Bharat ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇੱਕ ਚਿੱਠੀ ਲਿਖੀ ਗਈ ਆ। ਇਸ ਚਿੱਠੀ ਦੇ ਵਿੱਚ ਉਹਨਾਂ ਨੇ ਗੱਲ ਕਹੀ ਹੈ ਕਿ ਮੇਰੇ ਦਾਦਾ ਜੀ ਨੇ ਰੌਕ ਗਾਰਡਨ ਵਰਗੀ ਥਾਂ ਬਣਾਈ। ਉਹਨਾਂ ਨੇ ਕਚਰੇ ਤੋਂ, ਕੂੜੇ ਤੋਂ, ਟੁੱਟੀਆਂ ਫੁੱਟੀਆਂ ਤੇ ਜਿਹੜੀਆਂ ਕਬਾੜ ਦੀਆਂ ਵਸਤਾਂ, ਉਹਦੇ ਤੋਂ ਰੌਕ ਗਾਰਡਨ ਦੀ ਸਥਾਪਨਾ ਕੀਤੀ ਹੈ, ਦੇਖਣਯੋਗ ਥਾਂ ਬਣਾਈ ਹੈ। ਪਰ ਪਿਛਲੇ ਦਿਨੀ ਪਾਰਕਿੰਗ ਬਣਾਉਣ ਦੇ ਨਾਂ ਦੇ ਉੱਤੇ ਇਸ ਰੌਕ ਗਾਰਡਨ ਦਾ ਇੱਕ ਹਿੱਸਾ ਢਾਹ ਦਿੱਤਾ ਗਿਆ ਪ੍ਰਸ਼ਾਸਨ ਦੇ ਵੱਲੋਂ ਤੇ ਇਹਦੇ ਉੱਤੇ ਕਾਰਵਾਈ ਕਰੋ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਬਹੁਤ ਸਾਰੇ ਲੋਕਾਂ ਨੇ ਇਸ ਗੱਲ ਦੀ ਵਿਰੋਧਤਾ ਕੀਤੀ ਹੈ ਤੇ ਕਰਨੀ ਵੀ ਚਾਹੀਦੀ ਹੈ। ਉਹਨਾਂ ਨੇ ਕਿਹਾ ਜੀ ਕਿ ਮੈਂ ਇਸ ਗੱਲ ਕਰਕੇ ਨਹੀਂ ਕਾਰਵਾਈ ਚਾਹੁੰਦੀ ਵੀ ਭਾਈ ਮੇਰੇ ਦਾਦੇ ਦੀ ਇਹੋ ਜਗ੍ਹਾ ਹੈਗੀ ਬਣਾਈ ਹੋਈ, ਮੈਂ ਤਾਂ ਕਰਕੇ ਚਾਹੁੰਦੀ ਆ ਵੀ ਭਾਈ ਇਹ ਤਰੀਕਾ ਗਲਤ ਆ, ਇਹ ਇਸ ਤਰੀਕੇ ਨਾਲ ਵਿਰਾਸਤ ਨੂੰ ਢੇਰੀ ਕਰਨ ਵਾਲੀ ਗੱਲ ਆ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਭਾਈ ਇਸ ਮਸਲੇ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ, ਤੁਸੀਂ ਇਹਨਾਂ ਥਾਵਾਂ ਨੂੰ ਉੱਜੜ ਜਾਣ ਤੋਂ ਬਚਾਓ, ਤੁਹਾਡੀ ਇਹ ਅਧਿਕਾਰ ਖੇਤਰ ਦੇ ਵਿੱਚ ਗੱਲਾਂ ਆਉਂਦੀਆਂ, ਤੁਸੀਂ ਇਸ ਮਸਲੇ ਦੇ ਉੱਤੇ ਚੰਡੀਗੜ੍ਹ ਪ੍ਰਸ਼ਾਸਨ ਨਾਲ ਗੱਲ ਕਰੋ। ਦੇਖੋ, ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਨੇਕ ਚੰਦ ਇੱਕ ਮਹਾਨ ਹਸਤੀ ਸੀ। ਉਸ ਮਹਾਨ ਹਸਤੀ ਨੇ ਕਿੰਨੀ ਸੋਹਣੀ ਚੀਜ਼ ਸਾਨੂੰ ਬਣਾ ਕੇ ਦਿੱਤੀ, ਰੌਕ ਗਾਰਡਨ, ਜਿਹਨੂੰ ਦੁਨੀਆ ਭਰ ਦੇ ਵਿੱਚ ਸਲਾਮ ਕੀਤੀ ਜਾਂਦੀ ਆ। ਪਰ ਗੱਲ ਇਹ ਜੀ ਕਿ ਹੁਣ ਨਵੇਂ ਦੌਰ ਦੇ ਵਿੱਚ ਇਹ ਸਾਰਾ ਕੁਝ ਢਹਿ ਢੇਰੀ ਕਰ ਦਿੱਤਾ ਜਾਂਦਾ ਪਾਰਕਿੰਗ ਬਣਾਉਣ ਦੇ ਨਾਂ ਦੇ ਉੱਤੇ। ਇਹਦੇ ਉੱਤੇ ਵਿਰੋਧ ਪਹਿਲਾਂ ਵੀ ਉੱਠਿਆ ਸੀ ਜੀ।
ਜੀ, ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ। ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ ਜੀ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ। ਜਾਂਦੇ ਜਾਂਦੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਮੌਸਮ ਦਾ ਹਾਲ ਵੀ ਦੱਸ ਦਿਆਂ। Punjab ਦੇ ਵਿੱਚ ਆਉਂਦੇ 24 ਘੰਟਿਆਂ ਦੇ ਵਿੱਚ ਮੌਸਮ ਆ ਜਿਹੜਾ ਉਹ ਬਦਲਣ ਦੀ ਆਸ ਪ੍ਰਗਟਾਈ ਗਈ ਆ। ਹੋ ਸਕਦਾ Punjab ਦੇ ਵਿੱਚ ਕੁਝ ਕੁ ਥਾਵਾਂ ਤੇ ਕਣੀਆਂ ਪੈ ਜਾਣ, ਬਾਕੀ ਕਿੰਨਾ ਕੁ ਮੀਂਹ ਪੈਂਦਾ ਨਹੀਂ ਪੈਂਦਾ ਸਮਾਂ ਦੱਸੂਗਾ। ਪਰ ਉਹਦਾ ਮੌਸਮ ਵਿਭਾਗ ਕਹਿੰਦਾ ਵੀ ਐਤਕੀ ਗਰਮੀ ਆਮ ਨਾਲੋਂ ਵੱਧ ਪੈਣੀ ਆ, ਐਤਕੀ ਗਰਮੀ ਚੰਗਿਆੜੇ ਕੱਢ ਪੈਣੀ ਆ ਤੇ ਐਤਕੀ ਠੰਡ ਸੁੰਗੜ ਗਈ ਆ ਤੇ ਗਰਮੀ ਕਹਿੰਦੇ ਲੰਮੀ ਹੋ ਜਾਣੀ ਆ। ਬਹੁਤ ਮਿਹਰਬਾਨੀ ਜੀ।